ਦੁਨੀਆ ਵਿੱਚ ਹਰ ਚੀਜ਼ ਤਿੰਨ ਮੁੱਖ ਰੂਪਾਂ ਵਿੱਚ ਪਾਈ ਜਾਂਦੀ ਹੈ: ਗੈਸ, ਲਿਕੁਇਡ ਐਂਡ ਸੋਲਿਡ, ਮਤਲਬ ਗੈਸ, ਤਰਲ ਅਤੇ ਠੋਸ। ਇਹਨਾਂ ਸਭ ਵਿੱਚ ਪਾਰਟੀਕਲਸ ਯਾਨੀ ਕਿ ਕਣ ਹੁੰਦੇ ਹਨ, ਜੋ ਵੱਖ-ਵੱਖ ਢੰਗ ਨਾਲ ਵਿਵਹਾਰ ਕਰਦੇ ਹਨ। ਇਹ ਕਣ ਇੰਨੇ ਛੋਟੇ ਹੁੰਦੇ ਹਨ ਕਿ ਤੁਸੀਂ ਉਹਨਾਂ ਨੂੰ ਆਪਣੀ ਨਿਗਾਹ ਨਾਲ ਨਹੀਂ ਦੇਖ ਸਕਦੇ। ਅੱਜ ਅਸੀਂ ਇੱਕ ਛੋਟਾ ਜਿਹਾ ਐਕਸਪੈਰੀਮੈਂਟ, ਇੱਕ ਪ੍ਰਯੋਗ ਕਰਾਂਗੇ, ਜੋ ਤੁਹਾਨੂੰ ਇਹਨਾਂ ਤਿੰਨ ਰੂਪਾਂ ਦੀਆਂ ਵਿਸ਼ੇਸ਼ਤਾਵਾਂ ਅਤੇ ਵਿਵਹਾਰ ਬਾਰੇ ਦੱਸੇਗਾ। ਇਹ ਤਜਰਬਾ ਤੁਸੀਂ ਘਰ 'ਚ ਵੀ ਕਰ ਸਕਦੇ ਹੋ। ਇਸ ਨੂੰ ਕਰਨ ਲਈ ਲੋੜੀਂਦਾ ਸਮਾਨ ਹੈ ਇੱਕ ਖਾਲੀ ਪਲਾਸਟਿਕ ਦੀ ਬੋਤਲ, ਇੱਕ ਗੁਬਾਰਾ, ਪਾਣੀ ਤੇ ਘਰ ਦੀ ਫਰਿੱਜ। ਆਓ ਪਹਿਲਾਂ ਗੈਸ ਦੇ ਵਿਸ਼ੇਸ਼ ਲੱਛਣ ਬਾਰੇ ਜਾਣਦੇ ਹਾਂ। ਆ ਖਾਲੀ ਲੱਗ ਰਹੀ ਪਲਾਸਟਿਕ ਦੀ ਬੋਤਲ ਨੂੰ ਦਬਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਦੇਖੋਗੇ ਕਿ ਬੋਤਲ ਆਸਾਨੀ ਨਾਲ ਦਬ ਜਾਂਦੀ ਹੈ, ਕਿਉਂਕਿ ਇਹ ਹਵਾ, ਜੋ ਕਿ ਗੈਸਾਂ ਦਾ ਮਿਸ਼ਰਣ ਹੈ, ਉਸ ਨਾਲ ਭਰੀ ਹੋਈ ਹੈ। ਹੁਣ ਬੋਤਲ ਦੇ ਮੂੰਹ ਤੇ ਗੁਬਾਰਾ ਲਗਾਓ ਅਤੇ ਦੇਖੋ ਕਿ ਜਿਵੇਂ-ਜਿਵੇਂ ਤੁਸੀਂ ਬੋਤਲ ਨੂੰ ਦੱਬਦੇ ਹੋ, ਗੈਸ ਗੁਬਾਰੇ ਵਿੱਚ ਚਲੀ ਜਾਂਦੀ ਹੈ ਤੇ ਉਹ ਫੁੱਲ ਜਾਂਦਾ ਹੈ। ਇਹ ਇਸ ਗੱਲ ਦਾ ਸਬੂਤ ਹੈ ਕਿ ਗੈਸ ਦੇ ਕਣ ਦੱਬੇ ਜਾ ਸਕਦੇ ਹਨ, ਕੰਪਰੈਸ ਕੀਤੇ ਜਾ ਸਕਦੇ ਹਨ ਅਤੇ ਉਹ ਖਾਲੀ ਥਾਂ ਨੂੰ ਭਰ ਸਕਦੇ ਹਨ। ਆਓ ਤਰਲਾਂ ਬਾਰੇ ਵੀ ਜਾਣਦੇ ਹਾਂ। ਹੁਣ ਬੋਤਲ ਵਿੱਚ ਪਾਣੀ ਭਰ ਲਓ ਅਤੇ ਮੁੜ ਦੱਬਣ ਦੀ ਕੋਸ਼ਿਸ਼ ਕਰੋ। ਤੁਸੀਂ ਪਾਓਗੇ ਕਿ ਹੁਣ ਬੋਤਲ ਨੂੰ ਦੱਬਣਾ ਮੁਸ਼ਕਲ ਹੈ, ਕਿਉਂਕਿ ਤਰਲ ਦੇ ਕਣ ਗੈਸ ਦੇ ਕਣਾਂ ਦੀ ਤੁਲਨਾ ਵਿੱਚ ਇੱਕ ਦੂਜੇ ਦੇ ਨੇੜੇ ਹੁੰਦੇ ਹਨ। ਹੁਣ ਜੇ ਤੁਸੀਂ ਕੁਝ ਪਾਣੀ ਕੱਢਦੇ ਹੋ ਅਤੇ ਬੋਤਲ ਨੂੰ ਹਿਲਾਓ, ਤਾਂ ਤੁਸੀਂ ਦੇਖੋਗੇ ਕਿ ਪਾਣੀ ਹੌਲੀ-ਹੌਲੀ ਵਗਦਾ ਹੈ ਤੇ ਇਹ ਦਰਸਾਉਂਦਾ ਹੈ ਕਿ ਤਰਲ ਆਪਣੇ ਬਰਤਨ ਦੀ ਆਕ੍ਰਿਤੀ ਲੈ ਲੈਂਦਾ ਹੈ, ਪਰ ਇਹ ਪੂਰੀ ਤਰ੍ਹਾਂ ਹਵਾ ਵਾਂਗ ਖਿੰਡਰਦਾ ਨਹੀਂ ਹੈ।
ਆਓ ਹੁਣ ਠੋਸਾਂ ਦੇ ਵਿਸ਼ੇਸ਼ ਲੱਛਣਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਪਾਣੀ ਨਾਲ ਭਰੀ ਹੋਈ ਬੋਤਲ ਨੂੰ ਫ੍ਰੀਜ਼ਰ ਵਿੱਚ ਰੱਖ ਦਿਓ। ਕੁਝ ਘੰਟਿਆਂ ਬਾਅਦ ਦੇਖੋ, ਪਾਣੀ ਜੰਮ ਕੇ ਬਰਫ਼ ਬਣ ਚੁੱਕਾ ਹੈ। ਹੁਣ ਬੋਤਲ ਨੂੰ ਦੱਬਣ ਦੀ ਕੋਸ਼ਿਸ਼ ਕਰੋ। ਤੁਸੀਂ ਪਾਓਗੇ ਕਿ ਬੋਤਲ ਹੁਣ ਬਿਲਕੁਲ ਵੀ ਦੱਬੀ ਨਹੀਂ ਜਾ ਸਕਦੀ, ਕਿਉਂਕਿ ਬਰਫ਼, ਜੋ ਕਿ ਠੋਸ ਦਾ ਰੂਪ ਹੈ, ਇਸ ਦੇ ਕਣ ਬਹੁਤ ਨੇੜੇ-ਨੇੜੇ ਹੁੰਦੇ ਹਨ ਅਤੇ ਉਹ ਆਪਸ ਵਿੱਚ ਮਜ਼ਬੂਤੀ ਨਾਲ ਜੁੜੇ ਰਹਿੰਦੇ ਹਨ। ਠੋਸ ਦੇ ਕਣ ਥੋੜ੍ਹੇ ਬਹੁਤ ਵਾਈਬ੍ਰੇਸ਼ਨ ਯਾਨੀ ਕੰਪਨ ਕਰਦੇ ਹਨ, ਪਰ ਆਪਣੀ ਥਾਂ ਤੋਂ ਨਹੀਂ ਹਿਲਦੇ। ਆਓ ਅਸੀਂ ਇਸ ਪ੍ਰੈਕਟੀਕਲ ਤੋਂ ਕੀ ਸਿੱਖਿਆ, ਉਸ ਬਾਰੇ ਰੀਕੈਪ ਕਰਦੇ ਹਾਂ। ਅਸੀਂ ਦੇਖਿਆ ਕਿ ਖਾਲੀ ਬੋਤਲ ਵਿੱਚ ਗੈਸ ਦੇ ਕਣ ਸੀ ਜੋ ਦੂਰ-ਦੂਰ ਸਨ ਤੇ ਆਜ਼ਾਦੀ ਨਾਲ ਹਿੱਲ ਰਹੇ ਸਨ। ਅਸੀਂ ਦੇਖਿਆ ਕਿ ਗੈਸ ਦੇ ਕਣ ਆਸਾਨੀ ਨਾਲ ਕੰਪਰੈਸ ਹੋ ਜਾਂਦੇ ਹਨ। ਪਰ ਜਦ ਬੋਤਲ ਵਿੱਚ ਪਾਣੀ ਸੀ ਤਾਂ ਤਰਲ ਦੇ ਕਣ ਨੇੜੇ-ਨੇੜੇ ਸਨ, ਪਰ ਉਹ ਵਗ ਸਕਦੇ ਸਨ ਤੇ ਆਪਣੀ ਬਰਤਨ ਦੀ ਆਕ੍ਰਿਤੀ ਲੈ ਸਕਦੇ ਸਨ। ਜਦ ਪਾਣੀ ਜੰਮ ਗਿਆ ਤਾਂ ਇਹ ਠੋਸ ਬਣ ਗਿਆ, ਜਿਸ ਦੇ ਕਣ ਬਹੁਤ ਨੇੜੇ-ਨੇੜੇ ਅਤੇ ਇੱਕ ਥਾਂ ਤੇ ਅਟਕੇ ਰਹੇ। ਇਹ ਤਜਰਬਾ ਤੁਹਾਨੂੰ ਗੈਸ, ਤਰਲ ਅਤੇ ਠੋਸ ਦੇ ਵਿਲੱਖਣ ਵਿਵਹਾਰ ਨੂੰ ਸਮਝਣ ਵਿੱਚ ਮਦਦ ਕਰੇਗਾ। ਜੇ ਤੁਸੀਂ ਹੁਣ ਤੱਕ ਇਹ ਪ੍ਰਯੋਗ ਨਹੀਂ ਕੀਤਾ ਤਾਂ ਆਪਣੇ ਘਰ 'ਚ ਇਹ ਅਜ਼ਮਾਓ ਅਤੇ ਆਪਣੇ ਆਪ ਅਨੁਭਵ ਕਰੋ।